ਸਤਿ ਸ਼੍ਰੀ ਅਕਾਲ ਜੀ, car store punjab ਤੇ ਮਿੱਤਰੋ ਅੱਜ ਫੇਰ ਕਰਦੇ ਆ ਤੁਹਾਡਾ ਸਵਾਗਤ ਜੀ। ਅੱਜ ਲੈ ਕੇ ਆ ਗਿਆ ਮਿੱਤਰੋ ਲੁੱਕ ਵਰਗੀਆਂ ਚਾਰ ਗੱਡੀਆਂ, ਮੋਟਰਸਾਈਕਲ ਦੇ ਮੁੱਲ ਦੀਆਂ ਗੱਡੀਆਂ ਜੀ ਚਾਰੇ। ਧਿਆਨ ਦੇ ਨਾਲ ਡਿਟੇਲ ਦੇਖਿਓ ਮਿੱਤਰੋ, ਪੂਰੀ ਵੀਡੀਓ ਦੇਖਿਓ, ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਚੱਲੂਗੀ ਜੀ। ਕੰਟੈਕਟ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲੂਗਾ ਮਿੱਤਰੋ। ਸਾਰੀ ਵੀਡੀਓ ਧਿਆਨ ਨਾਲ ਦੇਖਿਓ ਜੀ, ਧਿਆਨ ਨਾਲ ਸੁਣਿਓ ਜੀ। ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ ਮਿੱਤਰੋ, ਕੱਲੀ ਕੱਲੀ ਗੱਡੀ ਦਾ ਪ੍ਰਾਈਸ ਦੱਸਾਂਗੇ ਜੀ। ਧਿਆਨ ਨਾਲ ਦੇਖੋ ਵੀਡੀਓ ਨੂੰ। ਪਹਿਲੀ ਗੱਡੀ ਦੀ ਗੱਲ ਕਰਦੇ ਆ ਮਿੱਤਰੋ, ਮਰੂਤੀ। ਹਾਂਜੀ ਮਿੱਤਰੋ, ਮਰੂਤੀ PB 10 number 800, maruti800 colour white ਦੇ ਵਿੱਚ, ਮਾਡਲ ਹੈਗਾ 2002 ਮਿੱਤਰੋ, ਵਿਦਆਊਟ AC ਆ, ਰਿਮ ਟਾਇਰ 50% ਤੋਂ ਵੱਧ ਪਿਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ, ਲਿਖ ਕੇ ਦੇਵਾਂਗੇ। ਚੈੱਕ ਕਰ ਲਓ ਮਿੱਤਰੋ, ਓਰੀਜਨਲ ਪੇਂਟ ਦੀ ਗੱਡੀ ਆ, ਸਾਫ ਸੁਥਰੀ ਗੱਡੀ ਆ ਮਿੱਤਰੋ। ਬਹੁਤ ਹੀ ਘੱਟ ਮੁੱਲ ਆ ਗੱਡੀ ਦਾ, ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਾਂਗੇ ਜੀ। ਬਣੇ ਰਹੋ ਸਾਰੀ ਵੀਡੀਓ ਦੇ ਨਾਲ ਮਿੱਤਰੋ, ਚਾਰੇ ਗੱਡੀਆਂ ਦੀ ਡਿਟੇਲ ਤੁਹਾਨੂੰ ਬੋਲਾਂਗੇ ਜੀ। ਧਿਆਨ ਨਾਲ ਸੁਣਿਓ, ਧਿਆਨ ਨਾਲ ਦੇਖਿਓ ਜੀ। ਵਿੱਚ ਹੀ ਕੰਟੈਕਟ ਨੰਬਰ ਮਿਲੂ ਮਿੱਤਰੋ, ਜਲਦੀ ਜਲਦੀ ਕਰ ਲਿਓ ਕੰਟੈਕਟ ਮਿੱਤਰੋ, 24 ਘੰਟੇ ਦੇ ਅੰਦਰ ਅੰਦਰ ਗੱਡੀਆਂ ਉੱਡ ਜਾਣਗੀਆਂ ਜੀ। ਧਿਆਨ ਦਿਓ ਮਿੱਤਰੋ, ਅੰਦਰੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਾਉਣੇ ਆ। ਸਾਫ ਸੁਥਰੀ ਗੱਡੀ ਆ ਜੀ, ਸਾਫ ਸੁਥਰੀ ਸੱਤ ਪਈ ਆ ਮਿੱਤਰੋ, ਸੀਟਾਂ ਵਗੈਰਾ ਵੀ ਓਕੇ ਆ। ਜਿਹਨੇ ਘਰ ਖਾਤਰ ਲੈਣੀ ਆ ਮਿੱਤਰੋ, ਸਿੱਖਣ ਨੂੰ ਜਾਂ ਮਿੱਤਰੋ ਚਲਾਉਣ ਨੂੰ, ਕੋਈ ਮਾੜੀ ਨਹੀਂ ਜੀ ਇੰਨੇ ਰੇਟ ਦੇ ਵਿੱਚ ਗੱਡੀ ਮਿੱਤਰੋ। ਇੱਕੋ ਇੱਕ ਰੇਟ ਆ ਜੀ ਗੱਡੀ ਦਾ, ਬਾਕੀ ਮੌਕੇ ਤੇ ਮਾਣ ਤਾਣ ਵੀ ਕਰ ਦਾਂਗੇ। ਇੱਕੋ ਇੱਕ ਰੇਟ ਆ ਜੀ ਗੱਡੀ ਦਾ 32,000 ਰੁਪਿਆ। ਹਾਂਜੀ ਮਿੱਤਰੋ, 32,000 ਰੁਪਿਆ ਰੇਟ ਆ ਗੱਡੀ ਦਾ। ਸਾਫ ਸੁਥਰੀ ਗੱਡੀ ਆ, ਰਨਿੰਗ ਦੇ ਵਿੱਚ ਗੱਡੀ ਆ। ਜਿਸ ਵੀ ਵੀਰ ਨੇ ਘਰੇ ਰੱਖਣੀ ਆ ਜਾਂ ਸਿੱਖਣ ਵਾਸਤੇ ਲੈਣੀ ਆ, ਗੱਡੀ ਇੱਕ ਨੰਬਰ ਆ ਜੀ। ਜਲਦੀ ਜਲਦੀ ਕਰ ਲਿਓ ਕੰਟੈਕਟ ਜੀ। ਸਾਫ ਸੁਥਰੀ ਗੱਡੀ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਉਹ ਲਿਖ ਕੇ ਦੇਵਾਂਗੇ ਜੀ। ਧਿਆਨ ਦੇ ਨਾਲ ਕਰ ਲਓ ਚੈੱਕ, ਜਿੱਥੇ ਮਰਜ਼ੀ ਚੈੱਕ ਕਰਵਾ ਲਿਓ ਗੱਡੀ, ਨੋ ਪ੍ਰੋਬਲਮ ਆ ਜੀ। ਬਹੁਤ ਹੀ ਘੱਟ ਰੇਟ ਆ ਗੱਡੀ ਦਾ ਮਿੱਤਰੋ, 32,000 ਰੁਪਿਆ। 2002 ਮਾਡਲ ਆ, ਦੁਬਾਰੇ ਦੱਸਦਾ ਜੀ, ਵਿਦਆਊਟ AC ਆ, ਰਿਮ ਟਾਇਰ ਓਕੇ ਆ, 50 ਪੈਸੇ ਪਏ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ, ਕਲਰ ਵਾਈਟ ਆ ਜੀ, PB 10 number ਆ, maruti800। ਹਾਂਜੀ ਮਿੱਤਰੋ, ਇੰਜਨ ਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਚੈੱਕ ਕਰ ਲਓ ਜੀ ਧਿਆਨ ਦੇ ਨਾਲ। ਸਾਫ ਸੁਥਰਾ ਇੰਜਨ ਪਿਆ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ, ਰਨਿੰਗ ਦੇ ਵਿੱਚ ਗੱਡੀ ਆ ਜੀ। ਤੁਹਾਨੂੰ ਸਾਰੀ ਓਕੇ ਕਰਕੇ ਦੇਵਾਂਗੇ ਗੱਡੀ, ਧਿਆਨ ਦੇ ਨਾਲ ਚੈੱਕ ਕਰ ਲਓ ਜੀ। ਨਾਨ ਐਕਸੀਡੈਂਟ ਗੱਡੀ ਆ ਮਿੱਤਰੋ, ਕਿੱਥੇ ਮਰਜ਼ੀ ਚੈੱਕ ਕਰਵਾ ਲਿਓ ਜੀ। ਸਾਫ ਸੁਥਰੀ ਗੱਡੀ ਆ ਮਿੱਤਰੋ। ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜੀ, ਚੰਗਾ ਮਾਨਤਾਨ ਕਰ ਦਾਂਗੇ ਮਿੱਤਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ ਮਿੱਤਰੋ। 29-30 ਹਜ਼ਾਰ ਫੋਲੋਅਰ ਹੈ ਜੀ ਉਹਦੇ ਤੇ। ਡੇਲੀਆਂ ਗੱਡੀਆਂ ਜਿਹੜੀਆਂ ਸੇਲ ਹੁੰਦੀਆਂ ਮਿੱਤਰੋ, ਉਹਦੇ ਤੇ ਹਾਈਲਾਈਟ 'ਚ ਅਸੀਂ ਸਟੋਰੀ ਪਾਉਂਦੇ ਆ ਜੀ, ਧਿਆਨ ਦੇ ਨਾਲ ਚੈੱਕ ਕਰਿਆ ਕਰੋ ਜੀ। ਇਸ ਗੱਡੀ ਦੀ ਕੰਡੀਸ਼ਨ ਮਿੱਤਰੋ ਤੁਸੀਂ ਦੇਖ ਹੀ ਲਈ ਆ, ਬਹੁਤ ਸਾਫ ਸੁਥਰੀ ਗੱਡੀ ਆ, ਚੰਗੀ ਗੱਡੀ ਆ ਜੀ। ਇੰਨੇ ਰੇਟ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਮਿੱਤਰੋ, ਰੇਟ ਹੋਰ ਵੀ ਘੱਟ ਹੋ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆਇਓ ਜੀ। ਅਗਲੀ ਗੱਡੀ ਦੀ ਗੱਲ ਕਰਦੇ maruti800। ਹਾਂਜੀ ਮਿੱਤਰੋ, maruti800 colour silver ਦੇ ਵਿੱਚ, ਮਾਡਲ ਹੈਗਾ 2003, ਦਿੱਲੀ ਨੰਬਰ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ, ਓਰੀਜਨਲ ਪੇਂਟ ਦੀ ਗੱਡੀ ਆ ਮਿੱਤਰੋ। ਰਿਮ ਟਾਇਰ ਚੈੱਕ ਕਰ ਲਓ ਜੀ, 70 ਤੋਂ 75 ਪੈਸੇ ਟਾਇਰ ਪਏ ਆ ਜੀ ਗੱਡੀ ਦੇ। ਸਾਫ ਸੁਥਰੀਆਂ ਸੀਟਾਂ ਲੱਗੀਆਂ ਹੋਈਆਂ ਮਿੱਤਰੋ, ਫੁੱਲ AC ਆ, ਫੁੱਲ AC chilled ਆ ਜੀ ਗੱਡੀ ਦਾ, AC working ਦੇ ਵਿੱਚ ਆ, ਜਿੱਥੇ ਮਰਜ਼ੀ ਚੈੱਕ ਕਰਾ ਲਓ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ। ਗੁੱਦ ਗਦੈਲੀ ਵਾਲੀਆਂ ਮਲਾਈ ਵਰਗੀਆਂ ਸੀਟਾਂ ਲੱਗੀਆਂ ਹੋਈਆਂ ਗੱਡੀ ਦੇ ਵਿੱਚ, ਸਾਫ ਸੁਥਰੀ ਗੱਡੀ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ ਜੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ। ਮੋਡੀਫਾਈ ਸਟੀਅਰਿੰਗ ਲੱਗਿਆ ਹੋਇਆ ਗੱਡੀ ਨੂੰ।
ਸਾਫ ਸੁਥਰੀ ਬਿਲਕੁਲ ਸੀਲਡ ਗੱਡੀ ਆ ਜੀ। ਨਾਲ ਦੇ ਸ਼ੀਸ਼ੇ ਆ, ਜਿੱਥੇ ਮਰਜ਼ੀ ਚੈੱਕ ਕਰਾ ਲਓ ਗੱਡੀ ਨੂੰ, ਸਾਫ ਸੁਥਰੀ ਗੱਡੀ ਆ ਜੀ। ਬਹੁਤ ਹੀ ਘੈਂਟ ਗੱਡੀ ਆ, ਪਾਸਿੰਗ ਆਊਟ ਆ ਮਿੱਤਰੋ। ਜੇ ਕਿਸੇ ਵੀਰ ਨੇ ਘਰੇ ਰੱਖਣ ਨੂੰ ਲੈਣੀ ਆ, ਕਿਸੇ ਬਜ਼ੁਰਗ ਵੀਰ ਨੂੰ ਚਾਹੀਦੀ ਹੋਈ, ਉਹ ਲੈ ਸਕਦਾ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਸਾਫ ਸੁਥਰੇ ਟਾਇਰ ਆ, ਬਹੁਤ ਹੀ ਵਧੀਆ ਟਾਇਰ ਪਏ ਆ ਗੱਡੀ ਦੇ, ਓਰੀਜਨਲ ਸ਼ੀਸ਼ੇ ਆ, ਕੋਈ ਐਕਸੀਡੈਂਟ ਨਹੀਂ ਹੈਗੀ, ਓਰੀਜਨਲ ਪੇਂਟ ਦੀ ਗੱਡੀ ਆ ਮਿੱਤਰੋ। ਜਿੱਦਾਂ ਦਾ ਤੁਹਾਨੂੰ ਦਿਖਾਇਆ ਜਾਊਗਾ ਜੀ, ਉਹੋ ਜਿਹਾ ਤੁਹਾਨੂੰ ਦਿੱਤਾ ਜਾਊਗਾ ਜੀ। ਚੈੱਕ ਕਰ ਲਓ ਜੀ ਗੱਡੀ ਦੀ ਕੰਡੀਸ਼ਨ, ਸਾਫ ਸੁਥਰੀ ਗੱਡੀ ਆ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਗੱਡੀ ਆ ਮਿੱਤਰੋ। AC ਫੁੱਲ ਵਰਕਿੰਗ ਦੇ ਵਿੱਚ ਆ, ਦੁਬਾਰਾ ਦੱਸ ਰਿਹਾ ਜੀ। ਰਿਮ ਟਾਇਰ ਓਕੇ ਪਏ ਆ, ਟਾਇਰ ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਪਏ ਆ ਗੱਡੀ ਦੇ। ਸਾਫ ਸੁਥਰੀਆਂ ਜਿਹੜੀਆਂ ਸੀਟਾਂ ਨੇ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ। AC ਜਿਹੜਾ ਵਰਕਿੰਗ ਦੇ ਵਿੱਚ ਆ ਗੱਡੀ ਦਾ ਮਿੱਤਰੋ। ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊ, ਦੁਬਾਰਾ ਦੱਸ ਰਿਹਾ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਇਹ ਗੱਡੀ ਦਾ ਰੇਟ ਆ ਮਿੱਤਰੋ 35,000 ਰੁਪਿਆ। ਹਾਂਜੀ ਮਿੱਤਰੋ, AC Maruti 35,000 ਦੇ ਵਿੱਚ ਕਿਤੇ ਵੀ ਮਿਲ ਗਈ ਮਿੱਤਰੋ, ਗੱਡੀ ਫ੍ਰੀ ਦੇ ਦਾਂਗੇ ਜੀ। ਸਾਫ ਸੁਥਰੀ ਗੱਡੀ ਆ, ਚੈੱਕ ਕਰ ਲਓ ਧਿਆਨ ਦੇ ਨਾਲ, ਸੀਟਾਂ ਬਿਲਕੁਲ ਓਕੇ ਆ ਜੀ, ਬਹੁਤ ਸਾਫ ਸੁਥਰੀ ਗੱਡੀ ਆ। ਅੰਦਰੋਂ ਧੋਣ ਧੂਣ ਵਾਲੀ ਆ ਮਿੱਤਰੋ, ਬਾਕੀ ਓਕੇ ਆ ਗੱਡੀ, ਕੰਡੀਸ਼ਨ ਸਹੀ ਆ ਜੀ। ਚੈਨਲ ਨੂੰ ਕਰਕੇ ਆਓ ਸਬਸਕ੍ਰਾਈਬ ਮਿੱਤਰੋ, ਫੁੱਲ ਮਾਨਤਾਨ ਕਰ ਦਾਂਗੇ ਜੀ, ਫੁੱਲ ਮਾਨਤਾਨ ਕਰ ਦਾਂਗੇ ਮਿੱਤਰੋ। ਧਿਆਨ ਨਾਲ ਗੱਡੀ ਦੀ ਕੰਡੀਸ਼ਨ ਫਿਰ ਚੈੱਕ ਕਰ ਲਓ ਜੀ। 35,000 ਰੁਪਏ ਰੇਟ ਆ, ਫੁੱਲ ਚਿਲਡ AC ਆ ਗੱਡੀ ਦਾ, ਜਿੱਥੇ ਮਰਜ਼ੀ ਚੈੱਕ ਕਰਾ ਲਿਓ ਮਿੱਤਰੋ, ਨੋ ਪ੍ਰੋਬਲਮ ਆ। ਇੰਜਨ ਦੀ ਕੰਡੀਸ਼ਨ ਚੈੱਕ ਕਰਾਉਣੇ ਆ, ਸਾਫ ਸੁਥਰੀ ਗੱਡੀ ਆ, ਜਿਸ ਵੀਰ ਨੇ ਘਰੇ ਰੱਖਣੀ ਆ ਮਿੱਤਰੋ, ਕੋਈ ਗੱਡੀ ਮਾੜੀ ਨਹੀਂ ਜੀ। 35,000 ਰੁਪਏ ਦੇ ਵਿੱਚ ਇਹਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਕਰ ਦਾਂਗੇ ਜੀ। ਬਿਲਕੁਲ ਸੀਲਡ ਗੱਡੀ ਆ, ਉੱਪਰੋਂ ਚੈੱਕ ਕਰੋ ਕੰਡੀਸ਼ਨ ਗੱਡੀ ਦੀ, ਸਾਫ ਸੁਥਰੀ ਗੱਡੀ ਆ ਜੀ। ਵਰਕਿੰਗ ਦੇ ਵਿੱਚ ਬੈਟਰੀ ਪਈ ਆ, ਗੁੱਡ ਏਜੰਸੀ ਵਾਲਿਆ ਮਿੱਤਰੋ, ਜਿੱਦੇ ਮਰਜ਼ੀ ਚੈੱਕ ਕਰਾ ਲਓ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਇੰਸਟਾਗ੍ਰਾਮ ਚੈਨਲ ਨੂੰ ਕਰ ਲਓ ਫੋਲੋ ਮਿੱਤਰੋ, 29-30 ਹਜ਼ਾਰ ਫੋਲੋਅਰ ਆ ਜੀ। ਜਿਹੜੀਆਂ ਵੀ ਗੱਡੀਆਂ ਸੇਲ ਹੁੰਦੀਆਂ ਮਿੱਤਰੋ, ਉਹ ਤੇ ਪਾਉਣੇ ਅਸੀਂ ਸਟੋਰੀ, ਹਾਈਲਾਈਟ ਦੇ ਵਿੱਚ ਜਾ ਕੇ ਚੈੱਕ ਕਰਿਆ ਕਰੋ ਜੀ। ਜੇਕਰ ਤੁਹਾਡੀ ਕਾਲ ਨਹੀਂ ਚੱਕੀ ਜਾਂਦੀ ਮਿੱਤਰੋ, ਮੈਸੇਜ ਕਰਿਆ ਕਰੋ WhatsApp ਦੇ ਉੱਪਰ, ਹੈਲੋ ਲਿਖ ਕੇ, ਜਾਂ ਜਿਹੜੀ ਵੀ ਤੁਸੀਂ ਗੱਡੀ ਪਰਚੇਜ ਕਰਨੀ ਹੈ ਉਹਦਾ ਨਾਮ ਲਿਖ ਕੇ, ਜਾਂ ਰਿਕਾਰਡਿੰਗ ਛੱਡ ਦਿਆ ਕਰੋ ਜੀ। ਤੁਹਾਡਾ ਰਿਪਲਾਈ ਆਊਗਾ ਜੀ 12 ਘੰਟੇ ਦੇ ਅੰਦਰ ਅੰਦਰ, ਇਸ ਤੋਂ ਪਹਿਲਾਂ ਹੀ ਰਿਪਲਾਈ ਆਊਗਾ ਜੀ। ਚੈੱਕ ਕਰ ਲਓ ਧਿਆਨ ਦੇ ਨਾਲ। ਅਗਲੀ ਗੱਡੀ ਲੈ ਕੇ ਆ ਗਿਆ ਮਿੱਤਰੋ alto. ਹਾਂਜੀ ਮਿੱਤਰੋ, AltoLxi colour white ਦੇ ਵਿੱਚ, ਮਾਡਲ ਹੈਗਾ ਜੀ 2009, ਕਲਰ ਵਾਈਟ ਦੇ ਵਿੱਚ। ਹਾਂਜੀ ਮਿੱਤਰੋ, ਕਲਰ ਵਾਈਟ ਦੇ ਵਿੱਚ, PB 13 number Sangrur ਦਾ ਲੱਗਿਆ ਹੋਇਆ ਜੀ। ਸੈਕਿੰਡ ਓਨਰ ਦੀ ਗੱਡੀ ਆ ਮਿੱਤਰੋ, ਪਾਸਿੰਗ ਹੈਗੀ ਆ 2029 ਤੱਕ। ਸਾਰੇ ਡਾਕੂਮੈਂਟ ਮਿੱਤਰੋ ਕੰਪਲੀਟ ਮਿਲਣਗੇ, ਬੀਮਾ ਵਗੈਰਾ ਸਾਰਾ ਕੰਪਲੀਟ ਮਿਲੂਗਾ ਜੀ। PB 13 ਦਾ ਨੰਬਰ ਲੱਗਿਆ ਹੋਇਆ ਜੀ। ਅੰਦਰੋਂ ਚੈੱਕ ਕਰ ਲਓ ਕੰਡੀਸ਼ਨ, ਅਲਾਏ ਟਾਇਰ ਲੱਗਿਆ ਹੋਇਆ ਗੱਡੀ ਨੂੰ, ਸਾਫ ਸੁਥਰੀ ਕੰਡੀਸ਼ਨ ਆ ਗੱਡੀ ਦੀ, ਬਹੁਤ ਘੈਂਟ ਗੱਡੀ ਪਈ ਆ ਅੰਦਰੋਂ ਮਿੱਤਰੋ। ਓਰੀਜਨਲ ਸ਼ੀਸ਼ੇ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਲਿਖ ਕੇ ਹੋਊਗੀ ਜੀ। ਥੱਲੇ ਮੈਟਿੰਗ ਵਗੈਰਾ ਹੋਣ ਵਾਲੀ ਹੈ ਗੱਡੀ ਦੇ, ਹੋਰ ਕੋਈ ਚੱਕਰ ਨਹੀਂ ਹੈਗਾ ਮਿੱਤਰੋ। ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਨਾਲ ਦੇ ਸ਼ੀਸ਼ੇ ਆ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ। AC heater working ਦੇ ਵਿੱਚ ਆ ਗੱਡੀ ਦਾ, ਵਧੀਆ ਸਾਫ ਸੁਥਰੀ ਗੱਡੀ ਆ, ਸੀਟਾਂ ਪਈਆਂ ਜੀ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਮਿੱਤਰੋ। ਸੀਟਾਂ ਸੂਟਾਂ ਬਿਲਕੁਲ ਸਾਫ ਸੁਥਰੀਆਂ ਜੀ, ਘੈਂਟ ਸੀਟਾਂ ਪਈਆਂ, ਸਾਰੀ ਸਾਫ ਸੁਥਰੀ ਗੱਡੀ ਆ, ਜਿੱਥੇ ਮਰਜ਼ੀ ਚੈੱਕ ਕਰਾਓ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਆਪਣੇ ਵੱਲੋਂ। ਓਰੀਜਨਲ ਪੇਂਟ ਦੀ ਗੱਡੀ ਆ ਮਿੱਤਰੋ, ਅਲਾਏ ਟਾਇਰ ਲੱਗੇ ਹੋਏ ਆ, ਵਧੀਆ ਕੰਡੀਸ਼ਨ ਦੇ ਵਿੱਚ ਟਾਇਰ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਿੱਛੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ ਗੱਡੀ ਦੀ ਕੰਡੀਸ਼ਨ ਮਿੱਤਰੋ, ਡਿੱਗੀ ਵੀ ਖੋਲਾਂਗੇ ਜੀ, ਚੈੱਕ ਕਰ ਲਿਓ ਧਿਆਨ ਦੇ ਨਾਲ। ਹਾਂਜੀ ਮਿੱਤਰੋ, ਸ਼ੀਸ਼ੇ ਚੈੱਕ ਕਰ ਲਓ ਜੀ, ਨਾਲ ਦੇ ਸ਼ੀਸ਼ੇ ਆ, ਡੇਟ ਵਗੈਰਾ ਚੈੱਕ ਕਰ ਸਕਦੇ ਹੋ। PB 19 number, 6014 ਨੰਬਰ ਆ ਗੱਡੀ ਦਾ। ਧਿਆਨ ਦੇ ਨਾਲ ਚੈੱਕ ਕਰ ਲਓ ਜੀ, ਗੱਡੀ ਖੋਲ ਕੇ ਚੈੱਕ ਕਰਵਾਉਣੇ ਆ ਗੱਡੀ ਨੂੰ। ਦੇਖੋ ਜੀ ਧਿਆਨ ਦੇ ਨਾਲ, ਬਹੁਤ ਵਧੀਆ ਡਿੱਗੀ ਪਈ ਆ, ਸਾਰੀ ਸੀਲਡ ਗੱਡੀ ਆ ਮਿੱਤਰੋ, ਜਿੱਥੇ ਮਰਜ਼ੀ ਚੈੱਕ ਕਰਾ ਲਓ, ਨੋ ਪ੍ਰੋਬਲਮ ਆ ਜੀ। ਇੰਜਨ ਗੇਅਰ ਦੀ ਗਾਰੰਟੀ ਹੋਊ ਫੁੱਲ ਲਿਖ ਕੇ ਜੀ। ਧਿਆਨ ਦੇ ਨਾਲ ਚੈਨਲ ਨੂੰ ਕਰਕੇ ਜਿਹੜਾ ਸਬਸਕ੍ਰਾਈਬ ਆਊਗਾ ਮਿੱਤਰੋ, ਉਹਦਾ ਮਾਨਤਾਨ ਫੁੱਲ ਕਰ ਦਿਆਂਗੇ ਜੀ। ਇਹਦਾ ਇੱਕੋ ਇੱਕ ਰੇਟ ਆ ਜੀ, 1,25,000 ਰੁਪਈਆ। ਹਾਂਜੀ ਮਿੱਤਰੋ, 1,25,000 ਰੁਪਈਏ ਦਾ ਰੇਟ ਆ ਜੀ ਗੱਡੀ ਦਾ। ਬਹੁਤ ਹੀ ਘੱਟ ਰੇਟ ਦੇ ਵਿੱਚ ਗੱਡੀ ਦੇਵਾਂਗੇ ਮਿੱਤਰੋ। ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜੀ, ਉਹਦਾ ਮਾਨਤਾਨ ਫੁੱਲ ਕਰ ਦਾਂਗੇ ਜੀ। ਅੰਦਰੋਂ ਦੁਬਾਰਾ ਚੈੱਕ ਕਰਾਉਣੇ ਆ, ਗੱਡੀ ਦੀ ਕੰਡੀਸ਼ਨ ਸਾਫ਼ ਸੁਥਰੀ ਆ। ਛੱਤ ਵਗੈਰਾ ਚੈੱਕ ਕਰ ਲਓ, ਰਬੜਾਂ ਵਗੈਰਾ ਓਕੇ ਆ ਜੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ ਮਿੱਤਰੋ। ਇੰਜਨ ਗੇਅਰ ਦੀ ਫੁੱਲ ਗਾਰੰਟੀ ਦੇਵਾਂਗੇ ਜੀ। ਅੰਦਰੋਂ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਸਾਫ਼ ਸੁਥਰੀ ਗੱਡੀ ਆ ਜੀ। ਮੋਟਰਸਾਈਕਲ ਦੇ ਮੁੱਲ ਦੀਆਂ ਗੱਡੀਆਂ ਮਿੱਤਰੋ ਚਾਰੇ ਹੀ। ਜਲਦੀ ਜਲਦੀ ਕਰੋ ਕੰਟੈਕਟ, 98765 91409, 98155 73857 ਤੇ ਕਰੋ ਕਾਲ। ਲੋਕੇਸ਼ਨ ਦੱਸਾਂਗੇ ਕਿਹੜੀ ਲੋਕੇਸ਼ਨ ਤੇ ਖੜੀਆਂ ਜੀ ਗੱਡੀਆਂ। ਜਲਦੀ ਜਲਦੀ ਕਰ ਲਓ ਬਾਏ, ਬਹੁਤ ਹੀ ਘੱਟ ਰੇਟ ਦੇ ਵਿੱਚ ਗੱਡੀਆਂ ਮਿੱਤਰੋ। ਅੰਦਰ ਦੁਬਾਰਾ ਫਿਰ ਚੈੱਕ ਕਰ ਲਓ ਕੰਡੀਸ਼ਨ ਗੱਡੀ ਦੀ, ਸਾਫ਼ ਸੁਥਰੀ ਗੱਡੀ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਲਿਖ ਕੇ ਹੋਊਗੀ, ਮੈਟਿੰਗ ਕਰਾਉਣ ਵਾਲੀ ਹੈ ਗੱਡੀ ਦੇ ਵਿੱਚ। ਚੈੱਕ ਕਰ ਲਓ, ਅੱਗੋਂ ਸ਼ੀਸ਼ਿਆਂ ਦੀ ਡੇਟ ਚੈੱਕ ਕਰਾਉਣੇ ਆ ਮਿੱਤਰੋ, ਨਾਲ ਦੇ ਸ਼ੀਸ਼ੇ ਆ ਜੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ, ਨੋ ਪ੍ਰੋਬਲਮ ਆ ਜੀ। ਇੰਜਨ ਗੇਅਰ ਦੀ ਦੁਬਾਰਾ ਫਿਰ ਦੱਸਦਾ, ਫੁੱਲ ਗਾਰੰਟੀ ਹੋਊ। PB 19 local ਬਰਨਾਲੇ ਦਾ ਨੰਬਰ ਆ, 6014 ਨੰਬਰ ਆ ਮਿੱਤਰੋ। ਸੈਕਿੰਡ ਓਨਰ ਦੀ ਗੱਡੀ ਆ ਜੀ। 1,25,000 ਰੁਪਏ ਦੀ ਗੱਡੀ ਦੇਣੀ ਆ ਮਿੱਤਰੋ। ਜਿਹੜਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜੀ, ਫੁੱਲ ਮਾਨਤਾਨ ਕਰ ਦਾਂਗੇ ਜੀ। ਅੱਗੋਂ ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰਾ ਇੰਜਨ ਪਿਆ, ਗੁੱਡ ਏਜੰਸੀ ਵਾਲਿਆ, ਨਵੀਂ ਬੈਟਰੀ ਹੈ ਜੀ। ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਗੱਡੀ ਆ, ਸੀਲਡ ਆ ਜੀ, ਬਿਲਕੁਲ ਓਕੇ, ਕਿਤੋਂ ਲੱਗੀ ਵੱਜੀ ਨਹੀਂ ਗੱਡੀ। ਓਰੀਜਨਲ ਪੇਂਟ ਦੀ ਗੱਡੀ ਆ, ਜਿੱਥੇ ਮਰਜ਼ੀ ਚੈੱਕ ਕਰਾਓ ਜੀ, ਨੋ ਪ੍ਰੋਬਲਮ ਆ। ਧਿਆਨ ਦੇ ਨਾਲ ਗੱਡੀ ਦੀ ਕਰ ਲਓ ਕੰਡੀਸ਼ਨ ਚੈੱਕ। ਸਰਵਿਸ ਵਗੈਰਾ ਹੋਈ ਵੀ ਆ, ਕੁਝ ਕਰਾਉਣ ਦੀ ਲੋੜ ਨਹੀਂ ਗੱਡੀ ਦੀ। ਬਹੁਤ ਹੀ ਘੈਂਟ ਗੱਡੀ ਆ ਜੀ, ਘਰੇ ਰੱਖੀ ਹੋਈ ਗੱਡੀ ਸੀਗੀ ਬਾਈ ਕੋਲੇ, ਬਹੁਤ ਘੈਂਟ ਗੱਡੀ ਆ। ਚੈੱਕ ਕਰ ਲਓ ਦੁਬਾਰਾ ਕੰਡੀਸ਼ਨ ਮਿੱਤਰੋ, ਚਾਰੇ ਗੱਡੀਆਂ ਮੋਟਰਸਾਈਕਲ ਦੇ ਮੁੱਲ ਦੀਆਂ ਜੀ। ਇੰਨੇ ਰੇਟ 'ਚ ਕੁਝ ਵੀ ਨਹੀਂ ਆਉਂਦਾ। ਜਿਹੜਾ ਚੈਨਲ ਨੂੰ ਕਰਕੇ ਆਓ ਸਬਸਕ੍ਰਾਈਬ ਮਿੱਤਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਆਊਗਾ ਜੀ, ਉਹਦਾ ਮਾਨਤਾਨ ਫੁੱਲ ਕਰਾਂਗੇ ਮਿੱਤਰੋ। ਵੀਡੀਓ ਵੀ ਪਾਵਾਂਗੇ ਜਿਹੜਾ ਬਾਈ ਗੱਡੀ ਬਾਏ ਕਰੂਗਾ। ਧਿਆਨ ਨਾਲ ਕਰੋ ਚੈੱਕ ਕੰਡੀਸ਼ਨ, ਟਾਇਰ ਟੱਪਾ ਨਿਊ ਆ। ਅਗਲੀ ਗੱਡੀ ਦੀ ਗੱਲ ਕਰਦੇ ਆ, ਲੈ ਕੇ ਆ ਗਿਆ Alto, AltoLxi silver colour ਦੇ ਵਿੱਚ, AC heater working ਆ ਗੱਡੀ ਦਾ। 2007 ਮਾਡਲ ਹੈ ਜੀ, ਸੈਕਿੰਡ ਓਨਰ ਦੀ ਗੱਡੀ ਆ, ਪਾਸਿੰਗ 2027 ਤੱਕ ਪਈ ਆ, ਪੇਪਰ ਓਕੇ ਆ ਮਿੱਤਰੋ, ਸਾਰਾ ਕੁਝ ਨਾਲ ਦੇਵਾਂਗੇ ਜੀ। ਅਲੋਏ ਟਾਇਰ ਲੱਗੇ ਹੋਏ ਆ, 13 ਨੰਬਰ, ਬੀਮਾ ਐਕਸਪਾਇਰ ਆ ਗੱਡੀ ਦਾ, ਹੋ ਸਕਦਾ ਤੁਹਾਨੂੰ ਉਹ ਵੀ ਕਰਵਾ ਕੇ ਦੇ ਦਈਏ ਆਫਰ ਰੇਟਾਂ ਦੇ ਵਿੱਚ ਮਿੱਤਰੋ। ਗੁੱਡ ਕੰਡੀਸ਼ਨ ਦੀ ਗੱਡੀ ਆ, 70 ਪੈਸੇ ਟਾਇਰ ਪਏ ਆ ਜੀ। ਇੱਕੋ ਇੱਕ ਰੇਟ ਆ ਇਹ ਵੀ ਗੱਡੀ ਦਾ, 99,000। ਹਾਂਜੀ ਮਿੱਤਰੋ, 99,000 ਰੁਪਏ ਦੀ ਗੱਡੀ ਆ, 1 ਰੁਪਿਆ ਵੱਧ ਨਹੀਂ ਜੀ, ਲੱਖ ਰੁਪਈਆ ਵੀ ਪੂਰਾ ਕਿਹਾ, 99,000 ਦੀ ਗੱਡੀ ਹੈ। ਬਾਕੀ ਮੌਕੇ ਤੇ ਕਰਾਂਗੇ ਮਾਣ ਤਾਨ ਮਿੱਤਰੋ। ਜਲਦੀ ਕਰੋ, ਕੰਟੈਕਟ ਨੰਬਰ ਨੋਟ, 9815573857, 98765 91409 ਤੇ ਕਰੋ ਕੰਟੈਕਟ। ਦੱਸਦੇ ਆ ਕਿਹੜੀ ਲੋਕੇਸ਼ਨ ਤੇ ਖੜੀ ਹੈ ਜੀ ਗੱਡੀ। ਇਹ ਵੀ ਅੰਦਰੋਂ ਗੱਡੀ ਪੂਰੀ ਸਾਫ਼ ਸੁਥਰੀ ਆ ਮਿੱਤਰੋ, ਧਿਆਨ ਦੇ ਨਾਲ ਕਰ ਲਓ ਚੈੱਕ। ਛੱਤ ਵਗੈਰਾ ਓਕੇ ਆ, ਸੀਟਾਂ ਵਗੈਰਾ ਨਾਲ ਦੀਆਂ ਜੀ, ਬਹੁਤ ਘੈਂਟ ਸੀਟਾਂ ਮਿੱਤਰੋ।
ਪੂਰੀ ਓਕੇ ਹੈ ਜੀ ਗੱਡੀ, ਕੁਝ ਕਰਾਉਣ ਦੀ ਲੋੜ ਨਹੀਂ। ਮਿਊਜ਼ਿਕ ਸਿਸਟਮ ਵਰਕਿੰਗ ਦੇ ਵਿੱਚ ਆ, AC heater full okay ਆ ਜੀ। ਜਿੱਥੇ ਮਰਜ਼ੀ ਚੈੱਕ ਕਰਾਓ ਗੱਡੀ ਨੂੰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ, ਪੇਪਰ ਸਾਰੇ ਕੰਪਲੀਟ ਮਿਲਣਗੇ। ਧਿਆਨ ਦੇ ਨਾਲ ਕਰੋ ਚੈੱਕ ਕੰਡੀਸ਼ਨ ਦੀ। ਜਿਹੜਾ ਲਾਈਕ, ਸ਼ੇਅਰ, ਕਮੈਂਟ ਕਰਕੇ ਆਊਗਾ ਜੀ, ਫੁੱਲ ਮਾਣ ਤਾਨ ਕਰ ਦਾਂਗੇ। ਦੁਬਾਰਾ ਫੇਰ ਦੱਸ ਰਿਹਾ ਮਿੱਤਰੋ, ਧਿਆਨ ਦੇ ਨਾਲ ਕਰ ਲਓ ਚੈੱਕ ਗੱਡੀ ਦੀ ਕੰਡੀਸ਼ਨ। ਘਰੇ ਰੱਖਣ ਲਈ ਕੋਈ ਮਾੜੀ ਗੱਡੀ ਨਹੀਂ, ਰਨਿੰਗ ਕੰਡੀਸ਼ਨ ਦੇ ਵਿੱਚ ਫਸਟ ਕਲਾਸ ਗੱਡੀ ਆ ਜੀ। ਚੈੱਕ ਕਰ ਲਓ, ਓਰੀਜਨਲ ਪੇਂਟ ਦੀ ਗੱਡੀ ਆ, ਕਿਤੋਂ ਲੱਗੀ ਵੱਜੀ ਨਹੀਂ ਗੱਡੀ, ਫੁੱਲ ਗਾਰੰਟੀ ਦੇਵਾਂਗੇ ਜੀ। ਧਿਆਨ ਦੇ ਨਾਲ ਕਰ ਲਓ ਚੈੱਕ ਗੱਡੀ ਦੀ ਕੰਡੀਸ਼ਨ। ਆਰਮੀ ਵਾਲੇ ਵੀਰ ਕੋਲ ਗੱਡੀ ਸੀ। ਧਿਆਨ ਦੇ ਨਾਲ ਪਿੱਛੋਂ ਵੀ ਕਰ ਲਓ ਕੰਡੀਸ਼ਨ, ਟੈਟੂ ਵਗੈਰਾ ਬਣੇ ਹੋਏ ਆ ਗੱਡੀ ਦੇ ਉੱਪਰ। PB 73 number ਆ, 1234 ਨੰਬਰ ਆ ਜੀ ਗੱਡੀ ਦਾ, PB 73 1234, VIP number ਹੀ ਮੰਨੋ ਮਿੱਤਰੋ। AltoLxi ਮਿੱਤਰੋ, ਫੁੱਲ ਕੰਡੀਸ਼ਨ ਓਕੇ ਆ, AC heater working ਦੇ ਵਿੱਚ ਆ ਮਿੱਤਰੋ। ਜਲਦੀ ਜਲਦੀ ਕਰੋ ਕੰਟੈਕਟ, ਨੰਬਰ ਨੋਟ 98155 73857, 98765 91409 ਤੇ ਕਰੋ ਕੰਟੈਕਟ। ਦੱਸਦੇ ਆ ਕਿਹੜੀ ਲੋਕੇਸ਼ਨ ਤੇ ਖੜੀ ਆ ਜੀ ਗੱਡੀ। ਸਾਰੀ ਸੀਲਡ ਗੱਡੀ ਆ, ਓਕੇ ਆ। ਆਰਮੀ ਵਾਲੇ ਵੀਰ ਕੋਲ ਗੱਡੀ ਸੀ। ਓਰੀਜਨਲ ਮੀਟਰ ਦੇ ਹਿਸਾਬ ਨਾਲ ਗੱਡੀ ਚੱਲੀ ਹੋਈ ਜੀ, ਬਹੁਤ ਘੱਟ ਗੱਡੀ ਚੱਲੀ ਆ, ਸਾਂਭ ਕੇ ਰੱਖੀ ਹੋਈ ਆ ਗੱਡੀ। ਸਟਿੱਪਣੀ ਬਹੁਤ ਵਧੀਆ ਪਈ ਆ ਗੱਡੀ ਦੀ ਮਿੱਤਰੋ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ, ਓਰੀਜਨਲ ਪੇਂਟ ਦੀ ਗੱਡੀ ਆ, AC heater working ਦੇ ਵਿੱਚ ਆ। ਦੁਬਾਰਾ ਫੇਰ ਸੁਣ ਲਓ ਜੀ ਗੱਡੀ detail, Alto silver colour, 2007 model, second owner, passing 2027 ਤੱਕ ਪਈ ਆ, ਪੇਪਰ ਸਾਰੇ ਕੰਪਲੀਟ ਮਿਲਣਗੇ ਜੀ। 99,000 ਰੁਪਏ ਰੇਟ ਆ ਗੱਡੀ ਦਾ, ਓਨਲੀ 99, ਪੂਰਾ ਲੱਖ ਰੁਪਈਆ ਵੀ ਨਹੀਂ ਕਿਹਾ ਮਿੱਤਰੋ, ਮਾਣ ਤਾਨ ਵੀ ਕਰਾਂਗੇ ਪੂਰਾ। ਫੁੱਲ AC heater working ਦੇ ਵਿੱਚ ਆ, ਬੀਮਾ ਐਕਸਪਾਇਰ ਆ ਜੀ, ਗੁੱਡ ਕੰਡੀਸ਼ਨ ਦੇ ਵਿੱਚ ਗੱਡੀ ਆ, 70 ਤੋਂ 75 ਪੈਸੇ ਟਾਇਰ ਪਏ ਆ। 99,000 ਰੁਪਏ ਰੇਟ ਆ ਗੱਡੀ ਦਾ। ਨੰਬਰ ਦੁਬਾਰਾ ਫਿਰ ਕਰ ਲਓ ਨੋਟ, 98155 73857, 98765 91409। ਚਾਰੇ ਗੱਡੀਆਂ ਮੋਟਰਸਾਈਕਲ ਦੇ ਮੁੱਲ ਦੀਆਂ ਗੱਡੀਆਂ ਜੀ। ਅੱਗੋਂ ਇੰਜਨ ਚੈੱਕ ਕਰ ਲਓ, ਸਾਫ ਸੁਥਰਾ ਇੰਜਨ ਆ, ਕੰਡੀਸ਼ਨ ਬਹੁਤ ਘੈਂਟ ਪਈ ਆ ਇੰਜਨ ਦੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿੱਤਰੋ, ਤਾਂ ਕਿ ਇਦਾਂ ਦੀਆਂ ਗੱਡੀਆਂ ਦੀਆਂ ਐਡਾਂ ਤੁਹਾਡੇ ਸਾਹਮਣੇ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚਿਆ ਕਰਨ, ਜਲਦੀ ਤੋਂ ਜਲਦੀ ਤੁਸੀਂ ਕੰਟੈਕਟ ਕਰ ਸਕੋ ਸਾਡੇ ਨਾਲ, ਜਲਦੀ ਤੋਂ ਜਲਦੀ ਤੁਸੀਂ ਗੱਡੀ ਜਿਹੜੀ ਆ buy ਕਰ ਸਕੋ। ਧਿਆਨ ਦੇ ਨਾਲ ਕਰ ਲਓ ਕੰਡੀਸ਼ਨ ਚੈੱਕ, ਬਹੁਤ ਸਾਫ ਸੁਥਰੀ ਗੱਡੀ ਆ, ਸੀਲਡ ਪਈ ਆ ਬਿਲਕੁਲ। ਆਓ ਮਿੱਤਰੋ, ਫੁੱਲ ਮਾਣ ਤਾਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ, ਲਾਈਕ, ਸ਼ੇਅਰ, ਕਮੈਂਟ ਕਰਕੇ ਆਓ ਜੀ। ਸਾਡੇ ਪੇਜ ਤੇ ਵੀ 29-30 ਹਜ਼ਾਰ ਫੋਲੋਅਰ ਆ ਇੰਸਟਾਗ੍ਰਾਮ ਦੇ ਉੱਪਰ ਮਿੱਤਰੋ, ਉਹ ਤੇ ਵੀ ਤੁਹਾਡੀ ਸਟੋਰੀ ਪਾਵਾਂਗੇ ਜੀ। ਧਿਆਨ ਦੇ ਨਾਲ ਕਰ ਲਓ ਚੈੱਕ, ਚਾਰੇ ਗੱਡੀਆਂ ਮੋਟਰਸਾਈਕਲ ਦੇ ਮੁੱਲ ਦੀਆਂ ਨੇ ਜੀ। ਕਿਤੇ ਮਰਜ਼ੀ ਚੈੱਕ ਕਰਾ ਲਓ ਗੱਡੀਆਂ, ਫੁੱਲ ਗਾਰੰਟੀ ਹੋਊਗੀ। ਸਕਰੀਨ ਤੇ ਚੱਲ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਇੰਸਟਾਗ੍ਰਾਮ ਦੇ ਉੱਪਰ ਸਾਡੇ 29,000 ਫੋਲੋਅਰ ਹੈ ਜੀ, ਫੇਸਬੁੱਕ ਦੇ ਉੱਪਰ ਸਾਡੇ 5000 ਫੋਲੋਅਰ ਹੈ ਜੀ। ਜੇ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ ਮਿੱਤਰੋ, ਜਿਹੜੇ ਨੰਬਰ ਬੋਲਿਆ ਉਹਨਾਂ ਤੇ ਸਾਨੂੰ DM ਕਰੋ ਜੀ, ਅਸੀਂ ਤੁਹਾਡੀ ਐਡ ਪਾਵਾਂਗੇ ਮਿੱਤਰੋ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਐਡ ਪਾਵਾਂਗੇ ਜੀ। ਧਿਆਨ ਦੇ ਨਾਲ ਕਰੋ ਚੈੱਕ ਕੰਡੀਸ਼ਨ ਗੱਡੀਆਂ ਦੀ, ਬਹੁਤ ਸਾਫ ਸੁਥਰੀਆਂ ਗੱਡੀਆਂ। ਜਲਦੀ ਜਲਦੀ ਕਰੋ ਕੰਟੈਕਟ, ਜਲਦੀ ਜਲਦੀ ਕਰ ਲਓ buy ਗੱਡੀਆਂ ਨੂੰ ਜੀ। ਮੋਟਰਸਾਈਕਲ ਦੇ ਮੁੱਲ ਦੀਆਂ ਗੱਡੀਆਂ ਮਿੱਤਰੋ, ਧਿਆਨ ਦੇ ਨਾਲ ਕਰ ਲਓ ਚੈੱਕ ਕੰਡੀਸ਼ਨ। ਬਾਕੀ ਤੁਸੀਂ ਦੇਖ ਲਿਆ ਸਾਰਾ ਕੁਝ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।